ਅਤੇ ਹੁਣ ਖਬਰਾਂ ਵਿਸਤਾਰ ਨਾਲ। ਸ਼੍ਰੋਮਣੀ ਅਕਾਲੀ ਦਲ ਦੀ ਸਾਂਸਦ ਹਰਸਿਮਰਤ ਕੌਰ ਬਾਦਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਨਤਮਸਤਕ ਹੋਣ ਦੇ ਲਈ ਪੁੱਜੇ, ਜਿੱਥੇ ਉਹਨਾਂ ਨੇ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਸਾਂਸਦ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਮੈਂ ਗੁਰੂ ਘਰ ਵਿੱਚ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕਰਨ ਲਈ ਪੁੱਜੀ ਹਾਂ, ਜਿਨ੍ਹਾਂ ਮੈਨੂੰ ਚੌਥੀ ਵਾਰ ਸੰਸਦ ਦੇ ਵਿੱਚ ਭੇਜਿਆ ਹੈ।
ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਅੱਜ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰਾਨਾ, ਜਿਨ੍ਹਾਂ ਦੀ ਨਦਰ ਰਹਿਮਤ ਸਦਕਾ ਚੌਥੀ ਵਾਰੀ ਇੱਕੋ ਪਾਰਟੀ, ਇੱਕੋ ਹਲਕੇ ਤੋਂ ਕਾਮਯਾਬੀ ਗੁਰੂ ਸਾਹਿਬ ਨੇ ਬਖਸ਼ੀ। ਜਿੱਥੇ ਉਹਨਾਂ ਦਾ ਸ਼ੁਕਰਾਨਾ, ਉੱਥੇ ਸਾਰੇ ਸੰਤਾਂ ਮਹਾਂਪੁਰਖਾਂ ਦਾ ਸ਼ੁਕਰਾਨਾ, ਜਿਨ੍ਹਾਂ ਦੀ ਰਹਿਮਤ ਸਦਕਾ, ਤੇ ਉਹਨਾਂ ਸਾਰੇ ਵਰਕਰਾਂ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮੈਨੂੰ ਇਹ ਕਾਮਯਾਬੀ ਬਖਸ਼ੀ ਕਿ ਮੈਂ ਇੱਕ ਵਾਰ ਫੇਰ ਉਸ ਪਾਰਲੀਮੈਂਟ 'ਚ ਚੌਥੀ ਵਾਰੀ ਮੈਂ ਸਹੁੰ ਚੱਕੀ ਹੈ। ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਆਹੀ ਅਰਦਾਸ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਪਹੁੰਚਾਉਣ ਵਾਸਤੇ ਦਿਨ ਰਾਤ ਇੱਕ ਕੀਤੀ, ਗੁਰੂ ਸਾਹਿਬ ਵੀ ਜਿਵੇਂ ਮੇਰੀ ਝੋਲੀ 'ਚ ਰਹਿਮਤਾਂ ਬਖਸ਼ੀਆਂ, ਉਹਨਾਂ ਦੀ ਝੋਲੀਆਂ ਵੀ ਰਹਿਮਤਾਂ ਨਾਲ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦੇਸ਼ ਦੇ ਨਾਮ ਸੰਦੇਸ਼ ਦਿੰਦਿਆਂ ਹੋਇਆਂ ਮਨ ਕੀ ਬਾਤ ਪ੍ਰੋਗਰਾਮ ਦੇ ਤਹਿਤ ਭਾਜਪਾ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਆਪਣੇ ਦਫ਼ਤਰ ਲਾਹੌਰੀ ਗੇਟ ਵਿਖੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਮਨ ਕੀ ਬਾਤ ਪ੍ਰੋਗਰਾਮ ਤਹਿਤ ਵਰਕਰਾਂ ਨਾਲ ਮਿਲਣੀ ਕੀਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਤਰੁਣ ਚੁੱਘ ਨੇ ਆਖਿਆ ਕਿ ਪ੍ਰਧਾਨ ਮੰਤਰੀ ਨੇ ਦੇਸ਼ ਦੇ ਸਮੂਹ ਲੋਕਾਂ ਨੂੰ ਸੰਦੇਸ਼ ਦੇ ਤਹਿਤ ਉਹ ਇੱਕ ਰੁੱਖ ਆਪਣੀ ਮਾਂ ਦੇ ਨਾਂ ਤੇ ਜ਼ਰੂਰ ਲਗਾਓ। ਇਸ ਮੌਕੇ ਮਨ ਕੀ ਬਾਤ ਪ੍ਰੋਗਰਾਮ ਵਿੱਚ ਭਾਜਪਾ ਸੀਨੀਅਰ ਆਗੂ ਐਸਪੀ ਕੇਵਲ ਕੁਮਾਰ, ਸਰਬਜੀਤ ਸਿੰਘ ਸ਼ੈਂਟੀ, ਰਕੇਸ਼ ਵੈਦ, ਲਵਿੰਦਰ ਬੰਟੀ, ਪ੍ਰਦੀਪ ਸਿੰਘ ਭੁੱਲਰ, ਮੈਡਮ ਜੋਤੀ ਬਾਲਾ ਸਮੇਤ ਭਾਜਪਾ ਆਗੂ ਹਾਜ਼ਰ ਸਨ।
ਅੱਜ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ 111ਵੀਂ ਮਨ ਕੀ ਬਾਤ ਦਾ ਕਾਰਜਕ੍ਰਮ ਪੂਰੇ ਦੇਸ਼ 'ਚ ਬੜੇ ਧੂਮਧਾਮ ਨਾਲ ਸੁਣਿਆ ਗਿਆ। ਦੇਸ਼ ਦੇ ਹਰ ਕੋਨੇ 'ਚੋਂ ਲੋਕਾਂ ਨੇ, ਹਰ ਪ੍ਰਦੇਸ਼ 'ਚ ਲੋਕਾਂ ਨੇ, ਹਰ ਬੂਥ ਤੇ, ਹਰ ਜ਼ਿਲ੍ਹੇ 'ਚ, ਹਰ ਮੰਡਲ 'ਚ ਮਨ ਕੀ ਬਾਤ ਦੇ ਕਾਰਜਕ੍ਰਮ ਨੂੰ ਸੁਣਿਆ। ਬੜਾ ਸ਼ਲਾਘਾਯੋਗ ਹੈ। ਔਰ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਇੱਕ ਐਡੇ ਵੱਡੇ ਫੋਰਮ ਦੇ ਉੱਤੇ ਦੇਸ਼ ਦੇ ਆਮ ਨਾਗਰਿਕ ਦੀ ਗੱਲ, ਕੌਫੀ ਦਾ ਪਲਾਂਟ ਕੀ ਕੰਮ ਕਿਸ ਤਰ੍ਹਾਂ ਕਰਦਾ ਪਿਆ, ਕਿਸ ਤਰ੍ਹਾਂ ਕਸ਼ਮੀਰ ਚੋਂ ਇੱਕ ਸਬਜ਼ੀ ਵਿਦੇਸ਼ ਜਾ ਰਹੀ ਹੈ, ਦੇਸ਼ ਦੇ ਨਾਗਰਿਕਾਂ ਦੁਆਰਾ ਕੀਤੇ ਹੋਏ ਮਹੱਤਵਪੂਰਨ ਕੰਮਾਂ ਦੀ ਚਰਚਾ ਮਨ ਕੀ ਬਾਤ ਦੇ ਪਲੇਟਫਾਰਮ ਤੇ ਕਰਦੇ ਹੈ। ਮੈਂ ਸਮਝਣਾ ਬਹੁਤ ਹੀ ਸ਼ਲਾਘਾਯੋਗ ਕੰਮ ਹੈ, ਸਰਾਹਨੀय ਕੰਮ ਹੈ। ਔਰ ਮਨ ਕੀ ਬਾਤ ਹਮੇਸ਼ਾ ਹੀ ਪ੍ਰੇਰਣਾ ਦੇਣ ਵਾਲੀ, ਦਿਸ਼ਾ ਦੇਣ ਵਾਲੀ, ਅੱਗੇ ਲਿਜਾਣ ਵਾਲੀ, ਦੇਸ਼ ਦੀ ਚਿੰਤਾ ਕਰਨ ਵਾਲੀ, ਦੇਸ਼ ਦੇ ਆਮ ਨਾਗਰਿਕਾਂ ਨੂੰ ਦਿਸ਼ਾ ਦੇਣ ਵਾਲੀ ਹਮੇਸ਼ਾ ਹੀ ਰਹੀ ਹੈ। ਔਰ 111ਵੀਂ ਮਨ ਕੀ ਬਾਤ ਪ੍ਰਧਾਨ ਮੰਤਰੀ ਮੋਦੀ ਜੀ ਦੇ ਨੇਤਰਤਵ ਜਿਹੜੀ ਤੀਜੀ ਵਾਰੀ ਪੂਰਨ ਬਹੁਮਤ ਦੀ ਸਰਕਾਰ ਬਣੀ ਹੈ, ਉਸ ਪੂਰਨ ਬਹੁਮਤ ਦੀ ਸਰਕਾਰ ਦੀ ਇਹ ਪਹਿਲੀ ਮਨ ਕੀ ਬਾਤ ਹੈ ਔਰ ਮੈਂ ਇਸ ਮਨ ਕੀ ਬਾਤ ਦੇ ਅੰਦਰ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਨੇ ਛੋਟੀ ਛੋਟੀ ਚੀਜ਼ਾਂ ਦਾ ਜ਼ਿਕਰ ਕੀਤਾ, ਇੱਕ ਪੇੜ ਮਾਂ ਕੇ ਨਾਮ ਲਗਾਉਣ ਦੀ ਗੱਲਬਾਤ ਕੀਤੀ ਹੈ, ਪਰਿਆਵਰਨ ਨੂੰ ਸਾਹਮਣੇ ਰੱਖਿਆ, ਮੌਨਸੂਨ ਨੂੰ ਦੇਖਦੇ ਹੋਇਆਂ ਦੇਸ਼ ਦੇ ਨਾਗਰਿਕਾਂ ਨੂੰ ਪੇੜ ਲਗਾਉਣ ਵਾਸਤੇ ਪ੍ਰੋਤਸਾਹਿਤ ਕੀਤਾ। ਮੈਂ ਸਮਝਦਾ ਇੱਕ ਬੜਾ ਸਰਾਹਨੀय, ਮਾਰਗਦਰਸ਼ਨ ਕਰਨ ਵਾਲਾ, ਪ੍ਰੇਰਨਾ ਦੇਣ ਵਾਲਾ ਮਨ ਕੀ ਬਾਤ ਸੀ।
ਮਾਨਸੂਨ ਸੀਜ਼ਨ ਸ਼ੁਰੂ ਹੋਣ ਵਾਲਾ ਹੈ ਅਤੇ ਲੋਕ ਵੀ ਮੌਨਸੂਨ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਨ। 30 ਜੂਨ ਸਵੇਰੇ ਹੋਈ ਬਾਰਿਸ਼ ਨੇ ਜਿੱਥੇ ਮੌਸਮ ਸੁਹਾਵਣਾ ਕਰ ਦਿੱਤਾ, ਉੱਥੇ ਹੀ ਰਾਹਗੀਰਾਂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਹਨ, ਕਿਉਂਕਿ ਅੰਮ੍ਰਿਤਸਰ ਸ਼ਹਿਰ ਦੀਆਂ ਸੜਕਾਂ ਤੇ ਜਲ ਥਲ ਹੋ ਚੁੱਕਾ ਹੈ, ਜਿਸ ਨਾਲ ਸ਼ਹਿਰ ਵਾਸੀਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੀਂਹ ਨੇ ਨਗਰ ਨਿਗਮ ਦੇ ਦਾਅਵਿਆਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ, ਕਿਉਂਕਿ ਸੜਕਾਂ ਤਾਂ ਬਣਾ ਦਿੱਤੀਆਂ ਗਈਆਂ ਹਨ, ਪਰ ਪਾਣੀ ਦੀ ਨਿਕਾਸੀ ਦਾ ਕੋਈ ਹੱਲ ਨਹੀਂ ਕੀਤਾ ਗਿਆ, ਜਿਸ ਨਾਲ ਨਿਗਮ ਅਤੇ PWD ਵਿਭਾਗ ਦੀ ਗਲਤੀ ਦਾ ਖਾਮਿਆਜ਼ਾ ਸ਼ਹਿਰ ਵਾਸੀ ਭੁਗਤ ਰਹੇ ਹਨ। ਜਲਦ ਹੀ ਮੌਨਸੂਨ ਸੀਜ਼ਨ ਸ਼ੁਰੂ ਹੋ ਰਿਹਾ ਹੈ, ਇਸ ਲਈ ਵਿਭਾਗ ਆਪਣੀਆਂ ਤਿਆਰੀਆਂ ਮੁਕੰਮਲ ਕਰਨ, ਜਿਸ ਨਾਲ ਸ਼ਹਿਰ ਵਾਸੀਆਂ ਨੂੰ ਕੋਈ ਪਰੇਸ਼ਾਨੀ ਨਾ ਆਵੇ।
ਬਲਵੰਤ ਸਿੰਘ ਬਿੱਟੂ ਆ, ਬੰਡਾਲੇ ਤੋਂ ਆ ਰਿਹਾ ਜੀ। ਅਸੀਂ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਜਾ ਰਹੇ ਹਾਂ। ਤੇ ਹਾਲਾਤ ਇਹੋ ਸਰਕਾਰ ਦੇ ਹੀ ਆ, ਜੇ ਸਰਕਾਰ ਥੋੜ੍ਹਾ ਕੱਸ ਕੇ ਕੰਮ ਲਵੇ ਆਪਣੇ ਜਾਂ ਮੰਤਰੀਆਂ ਵਗੈਰਾ ਕੋਲ, ਤੇ ਇਹ ਕੰਮ ਨਾ ਹੋ ਸਕਣ ਤੇ ਲੋਕ ਜਿਹੜੀ ਆਵਾਜਾਈ ਚੰਗੀ ਚੱਲ ਸਕੇ। ਹਾਲਾਤ ਤੇ ਬਹੁਤ ਮਾੜੇ ਹੀ ਹੈਗੇ। ਪਾਣੀ ਦੀ ਨਿਕਾਸੀ ਦਾ ਉਹਦੀ ਕੋਈ ਚੰਗੀ ਤਰ੍ਹਾਂ ਸਰਵੇ ਕੀਤਾ ਜਾਵੇ, ਨਿਕਾਸ ਉਸ ਹਿਸਾਬ ਤੇ ਜਿਹੜਾ ਨਿਕਾਸ ਤੁਰਿਆ ਜਾਵੇ ਤੇ ਲਾਗੇ ਕੋਈ ਉਸ ਹਿਸਾਬ ਤੇ ਜਿਹੜੀ ਆ ਕੋਈ ਡਰੇਨ ਵੀ ਕੋਈ ਇਹੋ ਜਿਹੀ ਕੱਢੀ ਜਾਵੇ ਜਿਹੜਾ ਪਾਣੀ ਦਾ ਨਿਕਾਸ ਜਿਹੜਾ ਡਾਊਨ ਨੂੰ ਤੁਰਿਆ ਜਾਵੇ। ਹਾਂਜੀ, ਮੀਂਹ ਨਾਲ ਬਹੁਤ ਰਾਹਤ ਮਿਲੀ ਵੀ ਥੋੜ੍ਹਾ ਜਿਹਾ ਹਵਾ ਹੁਵਾ ਚੰਗੀ ਠੰਡੀ ਹੋ ਗਈ ਹੈ ਜੀ।
ਜਿਹੜਾ ਅੱਜ ਮੀਂਹ ਪਿਆ ਵਾ, ਇਹ ਸਾਡੇ ਜੀਵ ਜੰਤੂਆਂ ਵਾਸਤੇ, ਪੇੜ ਪੌਦਿਆਂ ਵਾਸਤੇ ਔਰ ਸਾਡੀ ਧਰਤੀ ਮਾਂ ਵਾਸਤੇ ਬਹੁਤ ਵਧੀਆ ਵਾ, ਕਿਉਂਕਿ ਮੀਂਹ ਪਏਗਾ ਤੇ ਜੀਵ ਜੰਤੂ ਤੇ ਪੇੜ ਪੌਦੇ ਬਚਣਗੇ, ਲੋਕ ਬਚਣਗੇ। ਜਿੰਨੀ ਤਪਸ਼ ਸਾਡੀ ਧਰਤੀ 'ਤੇ ਇਸ ਟਾਈਮ ਹੈਗੀ ਸੀ, ਕੋਈ ਵੀ ਸਾਡੀ ਜਿਹੜੀ ਗਰਮੀ ਸਾਡੀ ਵਧੀ ਹੈ, ਇਹ ਮੀਂਹ ਪੈਣ ਦੇ ਨਾਲ ਠੰਡਕ ਅੱਜ ਮਹਿਸੂਸ ਹੋ ਰਹੀ ਹੈ। ਅੱਜ ਅਸੀਂ ਦੇਖ ਰਹੇ ਹਾਂ ਕਿ ਲੋਕ ਵੀ ਆਪਣੇ ਘਰਾਂ ਚੋਂ ਬਾਹਰ ਘੁੰਮ ਰਹੇ ਨੇ, ਜਾ ਰਹੇ ਨੇ, ਖਰੀਦਦਾਰੀ ਕਰ ਰਹੇ ਨੇ, ਕਿਉਂਕਿ ਮੀਂਹ ਪਏਗਾ ਤੇ ਦੁਕਾਨਦਾਰ ਵੀ ਖੁਸ਼ ਰਹਿਣਗੇ ਕਿ ਲੋਕ ਜਿਹੜੇ ਸਮਾਨ ਲੈਣ ਦੁਕਾਨਾਂ 'ਤੇ ਜਾਣਗੇ। ਸਾਡੇ ਜਿਹੜੇ ਦੁਕਾਨਦਾਰ ਭਰਾ ਨੇ, ਉਹ ਵੀ ਕਹਿਣਗੇ ਕਿ ਸ਼ੁਕਰ ਆ ਸਾਡੇ ਕੋਲ ਗਾਹਕ ਆਇਆ। ਅਸੀਂ ਉਸ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ। ਜਿਹੜੇ ਮੀਂਹ ਹੈ, ਇਹ ਰੈਗੂਲਰ ਪੈਣੇ ਚਾਹੀਦੇ ਆ ਔਰ ਜਿਹੜੀ ਸਾਡੀ ਪਾਣੀ ਦੀ ਘਾਟ ਆ ਜ਼ਮੀਨ 'ਚ, ਉਹ ਪੂਰੀ ਹੋਣੀ ਚਾਹੀਦੀ ਹੈ।
ਪਰਮਾਤਮਾ ਬਹੁਤ ਖੁਸ਼ ਹੈ ਅੰਮ੍ਰਿਤਸਰ ਵਾਸੀਆਂ 'ਤੇ, ਕਿਉਂਕਿ ਜਿੰਨੀ ਗਰਮੀ ਪਈ ਹੈ ਉਹ ਬਰਦਾਸ਼ਤ ਤੋਂ ਬਾਹਰ ਸੀ, ਲੇਕਿਨ ਕੱਲ੍ਹ ਰਾਤ ਦਾ ਮੌਸਮ ਐਡਾ ਹੋਇਆ ਕਿ ਲੋਕਾਂ ਨੇ ਏਸੀ ਦੇ ਕੀ ਪੱਖੇ ਵੀ ਲੋਕਾਂ ਨੇ ਬੰਦ ਕਰਤੇ। ਕੋਈ ਬਹੁਤ ਵਧੀਆ ਮੌਸਮ ਸੀ। ਅੱਜ ਸਵੇਰ ਦਾ ਵੀ ਮੀਂਹ ਕਰਨ ਕਰਕੇ, ਬਰਸਾਤ ਕਰਕੇ ਬਹੁਤ ਵਧੀਆ ਮੌਸਮ ਹੈ। ਇਹਦੇ ਵਾਸਤੇ ਅਸੀਂ ਪਰਮਾਤਮਾ ਨੂੰ ਕੋਟੀ ਕੋਟੀ ਧੰਨਵਾਦ ਕਰਦੇ ਹਾਂ ਔਰ ਮੌਸਮ ਇੱਦਾਂ ਦਾ ਬਣਾਏ ਰੱਖੇ। ਅੱਜ ਸਾਨੂੰ ਇੰਝ ਲੱਗਦਾ ਸੀ ਜਿਸ ਤਰ੍ਹਾਂ ਅਸੀਂ ਡਲਹੌਜ਼ੀ ਜਾ ਰਹੇ ਹਾਂ। ਦੇਖੋ ਜੀ, ਗਰਮੀ ਨਾਲ ਬਹੁਤ ਨੁਕਸਾਨ ਹੈ ਕਿ ਇੱਕ ਤਾਂ ਬੱਤੀ ਜਿਹੜੀ ਸੀ ਨਾ, ਉਹ ਬਹੁਤ ਜਾਂਦੀ ਰਹੀ ਹੈ ਔਰ ਇਨਵਰਟਰ ਵੀ ਫੇਲ ਸੀਗੇ। ਈਵਨ ਕਿ ਏਸੀ ਚਲਾਉਂਦੇ ਹਾਂ ਤੇ ਏਸੀ ਵੀ ਇਹਦੇ ਪਿੱਛੇ ਗਰਮੀ ਕਰਕੇ ਬਿਲਕੁਲ ਫੇਲ ਸੀ, ਉਹ ਬਿਲਕੁਲ ਕੰਮ ਕਰਨਾ ਬੰਦ ਕਰਤਾ ਉਹਨਾਂ ਨੇ। ਆਹ ਜਿਹੜੀ ਮਾੜਾ ਠੰਡ ਪਈ ਹੈ, ਥੋੜ੍ਹਾ ਮੌਸਮ ਠੀਕ ਹੋਇਆ, ਇਹਦੇ ਕਰਕੇ ਥੋੜ੍ਹਾ ਜਿਹਾ ਲੋਕਾਂ ਨੂੰ ਰਾਹਤ ਮਿਲੀ ਹੈ। ਇਹਦੇ ਵਾਸਤੇ ਬਹੁਤ ਬਹੁਤ ਧੰਨਵਾਦ ਹੈ ਪਰਮਾਤਮਾ ਦਾ, ਕਿਉਂਕਿ ਉਹ ਪਰਮਾਤਮਾ ਦਾ ਸੁਣਦਾ ਪਿਆ ਵਾ ਅੰਮ੍ਰਿਤਸਰ ਨਿਵਾਸੀਆਂ ਦੀ, ਔਰ ਅੰਮ੍ਰਿਤਸਰ ਨਿਵਾਸੀ ਅੱਜ ਬਹੁਤ ਖੁਸ਼ ਨੇ।
30 ਜੂਨ ਦੀ ਤੜਕਸਾਰ ਨੂੰ ਹੋਈ ਬਾਰਿਸ਼ ਨਾਲ ਜਿੱਥੇ ਸ਼ਹਿਰ ਵਾਸੀਆਂ ਨੂੰ ਰਾਹਤ ਮਿਲੀ ਹੈ, ਉੱਥੇ ਹੀ ਵੱਖ-ਵੱਖ ਵਿਭਾਗਾਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ, ਕਿਉਂਕਿ ਮੀਂਹ ਦੇ ਕਾਰਨ ਸੜਕਾਂ ਤੇ ਪਾਣੀ ਭਰ ਚੁੱਕਾ ਹੈ ਤੇ ਰਾਹਗੀਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਮੌਨਸੂਨ ਸੀਜ਼ਨ ਆ ਰਿਹਾ ਹੈ ਤੇ ਨਗਰ ਨਿਗਮ ਤੇ ਹੋਰ ਸੰਬੰਧਿਤ ਵਿਭਾਗਾਂ ਨੂੰ ਚਾਹੀਦਾ ਹੈ ਕਿ ਆਪਣੇ ਪ੍ਰਬੰਧ ਮੁਕੰਮਲ ਕਰਨ ਤਾਂ ਜੋ ਰਾਹਗੀਰਾਂ ਨੂੰ, ਸ਼ਹਿਰ ਵਾਸੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ 500 ਗ੍ਰਾਮ ਆਈਸ ਡਰੱਗ, 1 kilo heroin, 4,95,000 drug money, ਤਿੰਨ 12 ਬੋਰ ਰਾਈਫਲਸ, ਦੋ ਗੱਡੀਆਂ, ਸੋਨੇ ਦੇ ਗਹਿਣੇ ਅਤੇ 9 ਮੋਬਾਈਲ ਫੋਨ ਸਮੇਤ 9 ਦੋਸ਼ੀ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ। ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਇਸ ਐਤਵਾਰ 30 ਜੂਨ 2024 ਸਵੇਰੇ 8 ਵਜੇ ਤੋਂ 9:30 ਵਜੇ ਤੱਕ ਸਰਦਾਰ ਗੁਰਚਰਨ ਸਿੰਘ ਮੁਗਲਾਨੀ ਜੀ ਦੇ ਗ੍ਰਹਿ, ਕੋਠੀ ਨੰਬਰ 45, ਬਸੰਤ ਐਵਨਿਊ, ਨੀਅਰ ਗੋਬਿੰਦ ਪਾਰਕ ਵਿਖੇ ਕੀਤੇ ਗਏ। ਇਸ ਮੌਕੇ ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ, ਡੋਲੀ ਸਰਬਜੀਤ ਸਿੰਘ, ਅਮਰਜੀਤ ਸਿੰਘ ਪਸਰੀਚਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਨਿਤ ਜਪੀਏ, ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦਿਗਾਰ ਦਾ, ਨਾਉ ਪਰਵਰਦਿਗਾਰ ਦਾ। ਨਿਤ ਜਪੀਏ, ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦਿਗਾਰ ਦਾ, ਨਾਉ ਪਰਵਰਦਿਗਾਰ ਦਾ। ਨਿਤ ਜਪੀਏ, ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦਿਗਾਰ ਦਾ, ਨਾਉ ਪਰਵਰਦਿਗਾਰ ਦਾ। ਜਿਸਨੂੰ ਕਰੇ ਰਹਿਮ, ਤਿਸ ਨਾ ਵਿਸਾਰਦਾ। ਜਿਸਨੂੰ ਕਰੇ ਰਹਿਮ, ਤਿਸ ਨਾ ਵਿਸਾਰਦਾ। ਜਿਸਨੂੰ ਕਰੇ ਰਹਿਮ, ਤਿਸ ਨਾ ਵਿਸਾਰਦਾ। ਨਿਤ ਜਪੀਏ, ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦਿਗਾਰ ਦਾ।
T20 Cricket World Cup West Indies ਦੀ ਧਰਤੀ ਤੇ ਹੋਇਆ, ਜਿਸ ਵਿੱਚ ਵੱਖ-ਵੱਖ ਦੇਸ਼ਾਂ ਦੀਆਂ ਟੀਮਾਂ ਨੇ ਭਾਗ ਲਿਆ। ਫਾਈਨਲ ਮੁਕਾਬਲਾ ਭਾਰਤ ਅਤੇ ਸਾਊਥ ਅਫਰੀਕਾ ਦੇ ਵਿਚਕਾਰ ਹੋਇਆ, ਜਿਸ ਵਿੱਚ ਭਾਰਤ ਦੀ ਟੀਮ ਨੇ 7 ਦੌੜਾਂ ਤੋਂ ਜਿੱਤ ਪ੍ਰਾਪਤ ਕੀਤੀ। ਜਿੱਤ ਤੋਂ ਬਾਅਦ ਪੂਰੇ ਦੇਸ਼ ਵਿੱਚ ਖੁਸ਼ੀ ਦਾ ਮਾਹੌਲ, ਥਾਂ-ਥਾਂ ਤੇ ਪਟਾਕੇ ਚੱਲੇ ਅਤੇ ਲੋਕਾਂ ਨੇ ਭੰਗੜੇ ਪਾਏ। ਇਸੇ ਤਹਿਤ ਗੱਲ ਕਰੀਏ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਵਿੱਚ ਪਤੰਗਬਾਜ਼ੀ ਦਾ ਕੰਮ ਕਰਨ ਵਾਲੇ ਜਗਮੋਹਨ ਕਨੋਜੀਆ ਵੱਲੋਂ ਰੰਗ ਬਿਰੰਗੀਆਂ ਪਤੰਗਾਂ ਬਣਾ ਕੇ ਸਮੂਹ ਭਾਰਤੀ ਟੀਮ ਨੂੰ ਵਧਾਈ ਦਿੱਤੀ ਗਈ ਅਤੇ ਦੇਸ਼ ਵਾਸੀਆਂ ਨੂੰ ਵੀ ਵਧਾਈ ਦਿੱਤੀ। ਇਸ ਮੌਕੇ ਉਹਨਾਂ ਨੇ ਨਾਲ ਹੀ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਨੌਜਵਾਨ ਨਸ਼ਿਆਂ ਦਾ ਤਿਆਗ ਕਰਕੇ ਖੇਡਾਂ ਵੱਲ ਧਿਆਨ ਦੇਣ ਅਤੇ ਦੇਸ਼ ਦਾ ਨਾਮ ਰੋਸ਼ਨ ਕਰਨ।
ਇਹ ਜਿਹੜਾ ਵੈਸਟ ਇੰਡੀਜ਼ ਦੇ ਵਿੱਚ T20 world cup 2024 ਖੇਡਿਆ ਜਾ ਰਿਹਾ ਸੀ, ਉਹਦਾ ਜਿਹੜਾ ਫਾਈਨਲ ਦਾ ਮੁਕਾਬਲਾ ਜਿਹੜਾ ਕੱਲ੍ਹ ਸਾਊਥ ਅਫਰੀਕਾ ਦਾ ਅਤੇ ਭਾਰਤ ਦਾ ਹੋਇਆ। ਸਾਡੀ ਜਿਹੜੀ ਟੀਮ ਇੰਡੀਆ ਬਹੁਤ ਫੋਰਮ 'ਚ ਸੀ, ਲਗਾਤਾਰ ਜਿੱਤ ਹਾਸਲ ਕਰਕੇ ਉਹਨਾਂ ਨੇ ਸਾਰੇ ਮੈਚ ਜਿੱਤੇ ਅਤੇ ਫਾਈਨਲ 'ਚ ਪਹੁੰਚੀ। ਇਸ ਫਾਈਨਲ ਦੇ ਵਿੱਚ ਆ ਕੇ ਉਹਨੇ ਕੱਲ੍ਹ ਸਾਊਥ ਅਫਰੀਕਾ ਨੂੰ ਵੀ 7 ਸਕੋਰ ਤੋਂ ਹਰਾ ਕੇ ਬੜਾ ਵੱਡਾ ਇਤਿਹਾਸ ਰਚਿਆ ਅਤੇ ਵਰਲਡ ਕੱਪ ਜਿਹੜਾ ਕਪਿਲ ਦੇਵ ਤੇ ਮਹਿੰਦਰ ਸਿੰਘ ਧੋਨੀ ਵਰਗੂ ਰੋਹਿਤ ਸ਼ਰਮਾ ਜੀ ਨੇ ਆਪਣੀ ਕਪਤਾਨੀ ਦੇ ਵਿੱਚ ਸਾਡੀ ਭਾਰਤ ਦੀ ਝੋਲੀ ਵਿੱਚ ਪਾਇਆ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਟੀਮ ਇੰਡੀਆ ਨੂੰ ਵਧਾਈ ਦਿੰਦਾ ਕਿ ਜਿਹੜਾ ਵਰਲਡ ਕੱਪ ਸਾਡਾ ਇਤਿਹਾਸ ਰਚਿਆ ਗਿਆ, ਇਤਿਹਾਸ ਸਾਡੇ ਭਾਰਤ ਵਿੱਚ ਆਇਆ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਟੀਮ ਇੰਡੀਆ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਸ ਦੇ ਵਿੱਚ ਜਿਹੜਾ ਰੋਲ ਸੀਗਾ ਸਭ ਤੋਂ ਅੱਛਾ ਟੀਮ ਇੰਡੀਆ ਦਾ, ਸਾਰੇ ਜਿਹੜੇ ਖਿਡਾਰੀ ਸਾਰਿਆਂ ਨੇ ਅੱਛਾ ਯੋਗਦਾਨ ਦਿੱਤਾ, ਜਿਹੜਾ ਵਰਲਡ ਕੱਪ ਜਿੱਤ ਕੇ ਸਾਡੇ ਦੇਸ਼ ਵਿੱਚ ਲੈ ਕੇ ਆਏ। ਮੈਂ ਬਹੁਤ ਬਹੁਤ ਵਧਾਈ ਦਿੰਦਾ ਜੀ ਇਹਨਾਂ ਨੂੰ। ਕੱਲ੍ਹ ਜਦੋਂ ਫਾਈਨਲ ਖੇਡਿਆ ਜਾ ਰਿਹਾ ਸੀਗਾ, ਕਿਸੇ ਵੇਲੇ ਸਾਡੇ ਚਿਹਰੇ 'ਤੇ ਖੁਸ਼ੀ ਆਉਂਦੀ ਸੀ, ਕਿਸੇ ਵੇਲੇ ਬਹੁਤ ਮਾਯੂਸ ਹੋ ਜਾਂਦੇ ਸੀਗੇ, ਮੈਚ ਦਾ ਉਤਰਾਅ ਚੜ੍ਹਾਅ ਹੋ ਰਿਹਾ ਸੀਗਾ। ਪਰ ਸਾਡੇ ਜਿਹੜੇ ਕ੍ਰਿਕਟ ਪ੍ਰੇਮੀ ਹੈਗੇ ਜਾਂ ਦੇਸ਼ ਵਾਸੀ, ਕਿਸੇ ਨੇ ਮੰਦਰ 'ਚ ਜਾ ਕੇ ਮੰਨਤ ਮੰਗੀ, ਕਿਸੇ ਨੇ ਗੁਰਦੁਆਰਿਆਂ 'ਚ ਜਾ ਕੇ ਅਰਦਾਸ ਕੀਤੀ ਅਤੇ ਮੈਂ ਉਸੇ ਤਰ੍ਹਾਂ ਆਪਣੀਆਂ ਪਤੰਗਾਂ ਬਣਾ ਕੇ ਟੀਮ ਇੰਡੀਆ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਸੀਗੀਆਂ।
ਉਹ ਜਿਹੜੀਆਂ ਸ਼ੁਭ ਕਾਮਨਾਵਾਂ ਕੰਮ ਆਈਆਂ ਪਤੰਗਾਂ ਰਾਹੀਂ ਤੇ ਜਿਹੜੀ ਟੀਮ ਇੰਡੀਆ ਸਾਡੀ ਹੈ, ਵਰਲਡ ਕੱਪ ਜਿੱਤ ਕੇ ਸਾਡੀ ਭਾਰਤ ਦੀ ਝੋਲੀ ਵਿੱਚ ਪਾਇਆ। ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਤੇ ਜਿਹੜੀ ਇਤਿਹਾਸਿਕ ਜਿੱਤ ਹੈਗੀ ਹੈ, ਇਹ ਆਪਾਂ ਕਦੇ ਨਹੀਂ ਭੁਲਾ ਸਕਾਂਗੇ, ਕਿਉਂਕਿ ਇਸ ਤਰ੍ਹਾਂ ਹੀ ਇੱਕ ਵਾਰੀ ਵਰਲਡ ਕੱਪ ਸਾਨੂੰ ਕਪਿਲ ਦੇਵ ਨੇ ਜਿਤਾਇਆ ਸੀਗਾ ਤੇ ਦੂਸਰਾ ਮਹਿੰਦਰ ਸਿੰਘ ਧੋਨੀ ਸਿੰਘ ਨੇ ਜਿਤਾਇਆ ਸੀਗਾ। ਤੇ ਜਿਹੜੇ ਰੋਹਿਤ ਸ਼ਰਮਾ ਜੀ ਹੈਗੇ ਨੇ, ਸਾਡੇ ਭਾਰਤ ਟੀਮ ਦੇ ਬਹੁਤ ਅੱਛੇ ਕਪਤਾਨ ਨੇ, ਬਹੁਤ ਲਾਇਕ ਹੈਗੇ ਨੇ। ਉਹਨਾਂ ਨੇ ਇੱਕ ਸਾਨੂੰ ਦੋ ਸੀਰੀਜ਼ਾਂ ਜਿਤਾ ਕੇ, ਇੱਕ ਏਸ਼ੀਆ ਕੱਪ ਵੀ ਜਿਤਾ ਕੇ ਦਿੱਤਾ ਤੇ ਇੱਕ ਸਾਨੂੰ ਵਰਲਡ ਕੱਪ ਵੀ ਜਿਤਾ ਕੇ ਦਿੱਤਾ। ਅਸੀਂ ਉਹਨਾਂ ਤੋਂ ਬਹੁਤ ਖੁਸ਼ ਹਾਂ ਤੇ ਅਹਿਸਾਨਮੰਦ ਹੈਗੇ, ਉਹਨਾਂ ਨੇ ਇਹਦੇ ਵਾਸਤੇ, ਦੇਸ਼ ਵਾਸਤੇ ਇੰਨਾ ਕੁਝ ਕੀਤਾ ਜੀ। ਨੌਜਵਾਨਾਂ ਨੂੰ ਮੈਂ ਇਹੀ ਅਪੀਲ ਕਰਨਾ ਜੀ, ਸਾਡੇ ਜਿਹੜੇ ਕੁਝ ਜਿਹੜੇ ਨੌਜਵਾਨ ਨਸ਼ਿਆਂ 'ਚ ਜਾ ਰਹੇ, ਉੱਧਰ ਨਾ ਜਾਣ, ਸਾਨੂੰ ਖੇਡਾਂ ਵੱਲ ਧਿਆਨ ਦੇਣ, ਖੇਡਾਂ ਅੱਛੀਆਂ ਖੇਡ ਕੇ ਸਾਡੇ ਦੇਸ਼ ਦਾ ਨਾਂ ਰੋਸ਼ਨ ਕਰਨ। ਸਾਨੂੰ ਪਤਾ ਕਿ ਸਾਡਾ ਭਾਰਤ ਦੇਸ਼ ਬਹੁਤ ਅੱਛਾ ਦੇਸ਼ ਹੈਗਾ, ਇਸ ਕਰਕੇ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਉਹੋ ਜਿਹਾ ਗੇਮ ਕੰਮ ਕਰੀਏ ਜਿਹਦੇ ਨਾਲ ਸਾਡੇ ਦੇਸ਼ ਦਾ ਨਾਂ ਰੋਸ਼ਨ ਹੋਵੇ। ਸਾਨੂੰ ਚਾਹੀਦਾ ਕਿ ਸਾਰੇ ਨੂੰ ਕ੍ਰਿਕਟ ਵੀ ਨਾਲ ਸੰਬੰਧ ਰੱਖਣਾ ਚਾਹੀਦਾ, ਕ੍ਰਿਕਟ ਖੇਡਣੀ ਚਾਹੀਦੀ, ਇਹਦੇ ਨਾਲ ਸਾਡੇ ਦੇਸ਼ ਦਾ ਨਾਮ ਰੋਸ਼ਨ ਹੁੰਦਾ ਜੀ।
ਵੈਸਟ ਇੰਡੀਜ਼ ਦੀ ਧਰਤੀ ਦੇ ਉੱਪਰ T20 cricket tournament ਕਰਵਾਇਆ ਗਿਆ, ਜਿਸ ਵਿੱਚ ਭਾਰਤ ਦੀ ਟੀਮ ਨੂੰ ਵੱਡੀ ਜਿੱਤ ਮਿਲੀ। ਇਸੇ ਤਹਿਤ ਹੀ ਭਾਰਤ ਦੇਸ਼ ਵਿੱਚ, ਪੂਰੇ ਦੇਸ਼ ਵਿੱਚ ਹੀ ਖੁਸ਼ੀਆਂ ਦਾ ਦੌਰ ਜਾਰੀ ਹੈ। ਇਸੇ ਤਹਿਤ ਹੀ ਅੰਮ੍ਰਿਤਸਰ ਵਿੱਚ ਵੀ ਜਗਮੋਹਨ ਕਨੌਜੀਆ, ਜਿਹੜੇ ਪਤੰਗ ਬਣਾਉਣ ਦਾ ਕੰਮ ਕਰਦੇ ਹਨ, ਉਹਨਾਂ ਨੇ ਭਾਰਤੀ ਟੀਮ ਨੂੰ ਜਿੱਤ ਦਾ ਸੰਦੇਸ਼ ਦਿੰਦਿਆਂ ਹੋਇਆਂ ਰੰਗ ਬਰੰਗੀਆਂ ਪਤੰਗਾਂ ਬਣਾਈਆਂ ਅਤੇ ਉਹਨਾਂ ਨੇ ਇਸ ਮੌਕੇ ਖੁਸ਼ੀਆਂ ਨੂੰ ਸਾਂਝਾ ਵੀ ਕੀਤਾ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਪੀਓ ਸਟਾਫ ਨੂੰ ਵੱਡੀ ਕਾਮਯਾਬੀ ਮਿਲੀ, ਜਦੋਂ ਅਦਾਲਤ ਵੱਲੋਂ ਭਗੌੜੇ ਕਰਾਰ ਦਿੱਤੇ ਗਏ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੀਓ ਸਟਾਫ ਦੇ ਇੰਚਾਰਜ ਹਰੀਸ਼ ਸ਼ਰਮਾ ਨੇ ਦੱਸਿਆ ਕਿ ਅਦਾਲਤ ਵੱਲੋਂ ਭਗੌੜੇ ਕਰਾਰ ਦਿੱਤੇ ਗਏ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਤੇ ਮੇਰੀ ਟੀਮ ਨੇ ਮਾਨਯੋਗ ਕਮਿਸ਼ਨਰ ਸਾਹਿਬ ਤੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਤੇ ਏਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਦੇ ਅਕੋਰਡਿੰਗ ਮੈਂ ਤੇ ਮੇਰੀ ਟੀਮ ਨੇ ਦੋ ਪੀਓ ਅਰੈਸਟ ਕੀਤੇ ਆ, ਜਿਨ੍ਹਾਂ ਵਿੱਚ ਇੱਕ ਪੀਓ ਮਨੀਸ਼ ਕੁਮਾਰ ਇਲੀਅਸ ਮਨੀ, ਸਨ ਆਫ ਵੀਰੂ, ਆਰਓ ਪੁਤਲੀਘਰ ਅੰਮ੍ਰਿਤਸਰ ਦਾ ਰਹਿਣ ਵਾਲਾ। ਜਿਹੜਾ ਦੂਸਰਾ ਪੀਓ ਦਾ ਨਾਮ ਹੈਗਾ ਗੁਰਪ੍ਰੀਤ ਸਿੰਘ ਇਲੀਅਸ ਗੋਪੀ, ਸਨ ਆਫ ਸਤਨਾਮ ਸਿੰਘ, ਆਰਓ ਕਪੱਤਗੜ੍ਹ ਛੇਹਰਟਾ ਦਾ ਰਹਿਣ ਵਾਲਾ ਜੀ। ਇਹ ਬਾ ਅਦਾਲਤ ਸ਼੍ਰੀ ਰਣਧੀਰ ਵਰਮਾ ਜੇਐਮਆਈਸੀ ਦੀ ਕੋਰਟ ਵਿੱਚੋਂ ਮੁਕੱਦਮਾ ਨੰਬਰ 84 ਡੇਟਡ 20/4/22 ਅੰਡਰ ਸੈਕਸ਼ਨ 21A NDPS act PS Chheharta ਦਾ ਇਹ ਪੀਓ ਹੈ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, ਫਾਸਟਵੇ ਮੈਟਰੋ ਚੈਨਲ ਨੰਬਰ 242 ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ।
Amritsar ਕਮਿਸ਼ਨਰੇਟ ਪੁਲਿਸ ਵੱਲੋਂ 2.1 ਕਿਲੋ ਹੈਰੋਇਨ, 8.75 ਲੱਖ ਡਰੱਗ ਮਨੀ ਬਰਾਮਦ ਕਰ ਤਿੰਨ ਦੋਸ਼ੀਆਂ ਨੂੰ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ। ਇਹਨਾਂ ਦੇ ਫਾਰਵਰਡ ਅਤੇ ਬੈਕਵਰਡ ਸਬੰਧਾਂ ਦੀ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ। ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਲਈ ਯਾਤਰੀ ਬੱਸ ਹੋਈ ਰਵਾਨਾ, ਵਾਤਾਵਰਣ ਸੰਭਾਲ ਦਾ ਦਿੱਤਾ ਸੁਨੇਹਾ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਜੈ ਮਾਂ ਚਿੰਤਪੁਰਨੀ ਸੇਵਕ ਸਭਾ ਵੱਲੋਂ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਲਈ ਮਹੀਨਾਵਾਰ ਬੱਸ ਯਾਤਰਾ ਚੇਅਰਮੈਨ ਰਾਜਨ ਮਹਿਤਾ, ਉਪ ਚੇਅਰਮੈਨ ਕੇਤਨ ਸ਼ਰਮਾ, ਪ੍ਰਧਾਨ ਪ੍ਰਿੰਸ ਕੁਮਾਰ, ਮੀਤ ਪ੍ਰਧਾਨ ਹਰਦੇਵ ਸਿੰਘ ਦੀ ਅਗਵਾਈ ਹੇਠ ਛੇਹਰਟਾ ਤੋਂ ਲੈ ਜਾਈ ਗਈ। ਸਮਾਜ ਸੇਵਕ ਅਰਵਿੰਦ ਭਕਨਾ, ਬਾਬਾ ਦੀਪ ਸਿੰਘ ਸੁਸਾਇਟੀ ਦੇ ਆਗੂ, ਹਰਿਆਵਲ ਪੰਜਾਬ ਸੰਸਥਾ ਤੋਂ ਰਾਜੀਵ ਸ਼ਰਮਾ, ਅਮਨ ਸ਼ਰਮਾ, ਮਿਸ਼ਨ ਆਗਾਜ਼ ਸੰਸਥਾ ਤੋਂ ਵਿਸ਼ਾਲ ਸ਼ਰਮਾ ਨੇ ਬੱਸ ਨੂੰ ਰਵਾਨਾ ਕੀਤਾ। ਇਸ ਮੌਕੇ ਸਮੂਹ ਸੰਸਥਾਵਾਂ ਵੱਲੋਂ ਲੋਕਾਂ ਨੂੰ ਵਾਤਾਵਰਣ ਅਤੇ ਪਾਣੀ ਸੰਭਾਲ ਦਾ ਸੁਨੇਹਾ ਦਿੱਤਾ ਗਿਆ। ਇਸ ਮੌਕੇ ਸ਼ਾਮ ਪੰਡਿਤ, ਦੀਪਾਂਸ਼ੂ, ਅਮਿਤ ਸ਼ਾਸਤਰੀ ਵੀ ਹਾਜ਼ਰ ਸਨ।
ਸਾਡੇ ਛੇਹਰਟੇ ਤੋਂ ਮਾਤਾ ਚਿੰਤਪੁਰਨੀ ਜੀ ਸੇਵਕ ਸਭਾ ਦੇ ਸਰਪ੍ਰਸਤ ਰਾਜਨ ਮਹਿਤਾ ਜੀ ਤੇ ਉਹਨਾਂ ਦੇ ਸਮੂਹ ਸਾਥੀ ਸਾਹਿਬਾਨ, ਜਿਹੜੇ ਮਹੀਨੇ ਦੇ ਆਖਰੀ ਸ਼ਨੀਵਾਰ ਮਾਤਾ ਚਿੰਤਪੁਰਨੀ ਜੀ ਤੇ ਹੋਰ ਲਾਗੇ ਜਿਹੜੇ ਮਾਤਾ ਨੇ, ਉਹਨਾਂ ਦੇ ਦਰਸ਼ਨਾਂ ਦੇ ਲਈ ਬੱਸ ਰਵਾਨਾ ਕਰਦੇ ਆ। ਅੱਜ ਅਸੀਂ ਉਸ ਸੰਬੰਧ ਦੇ ਵਿੱਚ ਇੱਥੇ ਪਹੁੰਚੇ ਹਾਂ। ਸਭ ਤੋਂ ਅਹਿਮ ਜਿਹੜੀ ਗੱਲ ਆ ਕਿ ਵਾਤਾਵਰਨ ਦੇ ਬਚਾਉਣ ਦੇ ਸੰਬੰਧ ਦੇ ਵਿੱਚ ਅੱਜ ਸਾਡੇ ਸਾਥੀ ਵੀ ਆਏ ਆ, ਜਿਹੜੇ ਵੱਖ-ਵੱਖ ਸੰਸਥਾਵਾਂ ਦੇ ਨਾਲ ਸੰਬੰਧ ਰੱਖਦੇ ਆ, ਜਿੱਦਾਂ ਕਿ ਹਰਿਆਵਲ ਦਸਤਾ ਤੇ ਹੋਰ ਵੀ ਵਾਤਾਵਰਨ ਬਚਾਉਣ ਦੇ ਜਿਹੜੇ ਆਪਣਾ ਸੰਸਥਾ ਵਾ, ਉਹ ਵੀ ਇੱਥੇ ਮੌਜੂਦ ਨੇ ਸਾਰੇ ਮੈਂਬਰ।
ਸਭ ਤੋਂ ਪਹਿਲਾਂ ਤੇ ਮੈਂ ਵਧਾਈ ਦੇਵਾਂਗਾ ਮਾਂ ਚਿੰਤਪੁਰਨੀ ਸੁਸਾਇਟੀ ਨੂੰ ਕਿ ਇੱਕ ਤੇ ਹਰ ਮਹੀਨੇ ਜਿਹੜੀ ਬੱਸ ਲੈ ਕੇ ਜਾਂਦੇ ਨੇ ਦਰਸ਼ਨਾਂ ਵਾਸਤੇ ਮਾਤਾ ਜੀ ਦੇ, ਉਹਦੇ ਨਾਲ ਨਾਲ ਇਹ ਵਾਤਾਵਰਨ ਦੇ ਉੱਤੇ ਵੀ ਬਹੁਤ ਕੰਮ ਕਰ ਰਹੇ ਨੇ। ਇਸ ਟੀਮ ਨੂੰ ਅਸੀਂ ਵੇਖਦੇ ਹਾਂ, ਬਹੁਤ ਸਾਰੇ ਰੁੱਖ ਲਗਾ ਰਹੇ ਨੇ।
ਚਿੰਤਪੁਰਨੀ ਸੇਵਕ ਸਭਾ ਵੱਲੋਂ 20ਵੀਂ ਬੱਸ ਯਾਤਰਾ ਲੈ ਕੇ ਜਾ ਰਹੇ ਹਾਂ। ਤੁਹਾਡੇ ਮਾਧਿਅਮ ਰਾਹੀਂ ਅਸੀਂ ਇਲਾਕਾ ਨਿਵਾਸੀਆਂ ਨੂੰ ਇੱਕ ਹੋਰ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਆਪਣੇ ਵਾਤਾਵਰਨ ਨੂੰ ਅਸੀਂ ਹਰਿਆਵਲ ਬਣਾਈਏ, ਵੱਧ ਤੋਂ ਵੱਧ ਰੁੱਖ ਲਗਾਈਏ ਅਤੇ ਪਾਣੀ ਦਾ ਬਚਾਅ ਕਰੀਏ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਕਿਸੇ ਬਿਮਾਰੀਆਂ ਦਾ ਸ਼ਿਕਾਰ ਨਾ ਹੋ ਸਕੇ।
ਜਿਹੜੀਆਂ ਮੇਰੀਆਂ ਮਾਤਾਵਾਂ ਤੇ ਮੇਰੀਆਂ ਭੈਣਾਂ ਗਲੀਆਂ ਧੋ ਧੋ ਕੇ ਪਾਣੀ ਨੂੰ ਵੇਸਟੇਜ ਕਰਦੀਆਂ ਨੇ, ਇਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਪਾਣੀ ਨੂੰ ਬਚਾਓ, ਕਿਉਂਕਿ ਪਾਣੀ ਬਹੁਤ ਨੀਵਾਂ ਜਾ ਰਿਹਾ। ਪੰਜਾਬ ਦੇ ਵਿੱਚ 4-5 ਜ਼ਿਲ੍ਹੇ ਐਸੇ ਨੇ ਜਿੱਥੇ ਪਾਣੀ ਮੁੱਕ ਗਿਆ ਤੇ ਜਿਹੜੀਆਂ ਆਪਣੀਆਂ ਜਾਇਦਾਦਾਂ ਛੱਡ ਕੇ ਲੋਕੀ ਉੱਥੋਂ ਭੱਜਣ ਤੋਂ ਮਜਬੂਰ ਨੇ। ਉਹ ਨਾ ਹੋਵੇ ਕਿ ਉਹ ਦਿਨ ਛੇਤੀ ਇੱਥੇ ਅੰਮ੍ਰਿਤਸਰ 'ਚ ਵੀ ਆ ਜਾਵੇ। ਇਹ ਕਰਕੇ ਮੈਂ ਸਾਰੀਆਂ ਮਾਤਾਵਾਂ ਭੈਣਾਂ ਨੂੰ ਕਹਿਣਾ ਚਾਹੁੰਦਾ ਕਿ ਪਾਣੀ ਦੀ ਬਚਤ ਕੀਤੀ ਜਾਵੇ।
ਜੈ ਮਾਂ ਚਿੰਤਪੁਰਨੀ ਸੇਵਕ ਸਭਾ ਵੱਲੋਂ ਜਿੱਥੇ ਧਾਰਮਿਕ ਸਥਾਨਾਂ ਦੀ ਯਾਤਰਾ ਕਰਵਾਈ ਜਾਂਦੀ ਹੈ, ਉੱਥੇ ਹੀ ਇਹ ਸਮਾਜ ਸੇਵਾ ਦੇ ਕਾਰਜ ਵਿੱਚ ਵੀ ਅਗਾਂਹ ਰਹਿੰਦੇ ਨੇ।
ਇਸੇ ਦੇ ਤਹਿਤ ਇਹਨਾਂ ਵੱਲੋਂ ਮਹੀਨਾਵਾਰ ਬੱਸ ਲਿਜਾਈ ਗਈ ਅਤੇ ਨਾਲ ਹੀ ਕਈ ਸੰਸਥਾਵਾਂ ਨੂੰ ਇਹਨਾਂ ਨੇ ਬੁਲਾਇਆ, ਜਿਨ੍ਹਾਂ ਵੱਲੋਂ ਵਾਤਾਵਰਣ ਸੰਭਾਲ ਦਾ ਸੁਨੇਹਾ ਦਿੱਤਾ ਗਿਆ ਤੇ ਪੇੜ ਪੌਦੇ ਲਾਉਣ ਲਈ ਪ੍ਰੇਰਿਤ ਕੀਤਾ। ਸੋ ਉਮੀਦ ਕਰਦੇ ਹਾਂ ਕਿ ਹੋਰ ਵੀ ਲੋਕ ਵਾਤਾਵਰਣ ਦੇ ਪ੍ਰਤੀ ਜਾਗਰੂਕ ਹੋਣਗੇ ਤੇ ਵੱਧ ਤੋਂ ਵੱਧ ਪੌਦੇ ਲਾਉਣਗੇ ਤਾਂ ਜੋ ਗਰਮੀ ਤੋਂ ਬਚਿਆ ਜਾ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਮੈਡੀਕਲ ਖੇਤਰ ਨੂੰ ਮੁੜ ਸੁਰਜੀਤ ਕਰਨ ਲਈ ਅਮਨਦੀਪ ਹਸਪਤਾਲ ਅੰਮ੍ਰਿਤਸਰ ਅਤੇ ਕਲੂ ਕੋਰਸਾਂ ਵੱਲੋਂ 30 ਜੂਨ ਨੂੰ ਅੰਮ੍ਰਿਤਸਰ ਪਠਾਨਕੋਟ ਰੋਡ ਤੇ NH 54 ਤੇ ਸਥਿਤ ਅਮਨਦੀਪ ਕਾਲਜ ਆਫ ਨਰਸਿੰਗ ਦੇ ਆਡੀਟੋਰੀਅਮ ਵਿੱਚ Easy Vent mechanical ventilation course ਕਰਵਾਇਆ ਗਿਆ ਅਤੇ ਇੱਕ ਰੋਜ਼ਾ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਦੀ ਪ੍ਰਧਾਨਗੀ ਪੰਜਾਬ ਮੈਡੀਕਲ ਕੌਂਸਲ ਦੇ ਮੈਂਬਰ ਡਾਕਟਰ BS Bajwa ਨੇ ਕੀਤੀ। ਇਸ ਸੈਮੀਨਾਰ ਦਾ ਆਯੋਜਨ ਡਾਕਟਰ ਰਵੀਕਾਂਤ ਸ਼ਰਮਾ ਮੁਖੀ ਦੀ ਅਗਵਾਈ ਹੇਠ ਕੀਤਾ ਗਿਆ।
ਸਿੱਖਿਆ ਦੇ ਵਿੱਚ ਅਮਨਦੀਪ ਗਰੁੱਪ ਦਾ ਕਾਫੀ ਰੋਲ ਹੈ ਤੇ ਵੀ are very proactive ਕਿ ਸਿੱਖਿਆ ਜਿਹੜੀ ਹੈ ਇਹ ਜਿੰਨੀ ਵਧਾਈ ਜਾਵੇ ਉਨੀ ਹੀ ਘੱਟ ਹੈ। ਤੇ ਕਲੂ ਕੋਰਸਿਸ ਹੈ ਇੱਕ ਨੈਸ਼ਨਲ ਲੈਵਲ 'ਤੇ ਕੋਰਸਿਸ ਜਿਹੜੇ ਕਿ ਫੈਸਿਲੀਟੇਟ ਕਰਦੇ ਨੇ ਸਿੱਖਿਆ ਨੂੰ ਵਧਾਉਣ ਦੇ ਵਿੱਚ। ਸੋ ਡਾਕਟਰ ਜੋਨੀ ਮੇਰੇ ਖੱਬੇ ਬੰਨੇ ਬੈਠੇ ਹੋਏ ਨੇ। ਇੱਕ ਦਿਨ ਮੇਰੇ ਨਾਲ ਡਾਕਟਰ ਜੋਨੀ ਨੇ ਗੱਲ ਕੀਤੀ ਕਿ ਡਾਕਟਰ ਸਾਹਿਬ, ਅਸੀਂ ਇਹਨਾਂ ਨਾਲ ਐਸੋਸੀਏਟ ਹੋ ਸਕਦੇ ਹਾਂ for improving the education level of our teams working in the hospital.
Doctor and nursing staff, ਇਹਨਾਂ ਵਾਸਤੇ ਜਿਹੜੀ ਹੈ ਨੌਲੇਜ ਨੂੰ ਅਪਡੇਟ ਕਰਨਾ ਔਰ ਆਪਸ ਵਿੱਚ ਐਕਸਚੇਂਜ ਆਫ ਨੌਲੇਜ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡਾ ਪਰਪਜ਼ ਇਹ ਨਹੀਂ ਹੈ ਕਿ ਅਸੀਂ ਇੱਕ ਵਾਰੀ ਮੈਡੀਕਲ ਪ੍ਰੋਫੈਸ਼ਨ 'ਚ ਆ ਗਏ ਹਾਂ ਤਾਂ ਆਪਾਂ ਉੱਥੇ ਹੀ ਰੁਕ ਗਏ ਹਾਂ। ਅਸੀਂ ਆਪਣੀ ਨੌਲੇਜ ਨੂੰ ਅਪਡੇਟ ਕਰਨਾ ਹੈ।
ਸ਼੍ਰੀ ਮੁਕਤੀ ਨਾਰਾਇਣ ਧਾਮ ਵੈਂਕਟੇਸ਼ ਮੰਦਿਰ ਦੇ ਸੰਸਥਾਪਕ ਪਰਮ ਸਤਿਕਾਰਯੋਗ ਸਵਾਮੀ ਸ਼੍ਰੀ ਸੁਦਰਸ਼ਨਾਚਾਰਿਆ ਜੀ ਦੀ ਬਰਸੀ ਤੇ ਟਰਸਟ ਨੇ ਬ੍ਰਾਹਮਣਾਂ ਨੂੰ ਭੋਜਨ ਪ੍ਰਦਾਨ ਕੀਤਾ ਅਤੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਸਵਾਮੀ ਜੀ ਦੀ ਯਾਦ ਵਿੱਚ ਵਿਸ਼ਾਲ ਸੰਕੀਰਤਨ ਕੀਤਾ ਗਿਆ। ਇਸ ਮੌਕੇ ਚਰਨਜੀਤ ਅਗਨੀਹੋਤਰੀ, ਚਰਨਜੀਤ ਭਾਸਕਰ, ਕ੍ਰਿਸ਼ਨ ਦੇਵ ਅਗਨੀਹੋਤਰੀ, ਧਰਮਪਾਲ ਪਰਾਸ਼ਰ, ਰਵੀ ਸ਼ਰਮਾ, ਸੁਭਾਸ਼ ਸ਼ਰਮਾ, ਭਾਰਤ ਭੂਸ਼ਣ ਗੁਪਤਾ, ਪੰਡਿਤ ਜੈ ਕਿਸ਼ਨ, ਪੰਡਿਤ ਅਭਿਸ਼ੇਕ ਆਦਿ ਹਾਜ਼ਰ ਸਨ।
श्री स्वामी सुदर्शनाचार्य जी महाराज हमारे गुरु जी की 14वीं पुण्यतिथि है। इस 14वीं पुण्यतिथि के ऊपर हम विशेष रूप से ब्राह्मणों को भोजन करवाते हैं। सभी मिलकर के छबील लगाते हैं शीतल जल की और आमरस की, कढ़ी चावल का भंडारा करते हैं। तो ये सब कार्य उन्हीं की कृपा से हमारे इस मंदिर परिसर में होता है।
ਪੀਰ ਬਾਬਾ ਗੌਸ ਪਾਕ ਡੇਰਾ ਬਾਬਾ ਲੱਖਦਾਤਾ ਵੈਲਫੇਅਰ ਸੁਸਾਇਟੀ ਟੇਲਰ ਰੋਡ ਵਿਖੇ ਸਾਲਾਨਾ ਉਰਸ ਪ੍ਰਧਾਨ ਰਕੇਸ਼ ਕੁਮਾਰ ਬੰਟੀ ਦੀ ਅਗਵਾਈ ਵਿੱਚ ਮਨਾਇਆ ਗਿਆ। ਇਸ ਮੌਕੇ ਸੂਫੀ ਗਾਇਕਾਂ ਨੇ ਬਾਬਾ ਜੀ ਦਾ ਗੁਣਗਾਨ ਕੀਤਾ। ਗੌਰਵ ਅਰੋੜਾ, ਧੀਰਜ ਕਾਕੜੀਆ, ਵਰੁਣ ਸਰੀਨ, ਸੁਸ਼ਾਂਤ ਪਾਟੀਆ, ਬਾਬਾ ਕਰਤਾਰ ਸਿੰਘ, ਬਾਬਾ ਰਿੰਕੂ ਜੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਅੱਜ ਜਿਹੜਾ ਦਿਨ ਆ, ਬੜਾ ਸ਼ੁਭ ਦਿਹਾੜਾ ਅੱਜ ਦੇ ਦਿਨ ਦਾ। ਅੱਜ ਅਸੀਂ ਖਵਾਜਾ ਪੀਰ ਮਹਾਰਾਜ ਦਾ ਮੇਲਾ ਮਨਾ ਰਹੇ ਹਾਂ।
ਅੱਜ ਜੋ ਜੋ ਅਸੀਂ ਹਰ ਸਾਲ ਦੀ ਤਰ੍ਹਾਂ ਆਪਣਾ ਮੇਲਾ ਮਨਾਉਂਦੇ ਹਾਂ, ਉਹ ਬੜੀ ਧੂਮ-ਧਾਮ ਨਾਲ ਮਨਾ ਰਹੇ ਹਾਂ। ਦੁਨੀਆ ਨੂੰ ਬਹੁਤ ਚਾਅ ਹੈ, ਤੁਸੀਂ ਦੇਖ ਸਕਦੇ ਜੇ ਬਾਹਰ ਕਿੰਨੀ ਦੁਨੀਆ ਇਕੱਠੀ ਹੋਈ ਹੈ।
ਗੁਰੂ ਕੀ ਵਡਾਲੀ ਛੇਹਰਟਾ ਵਿਖੇ ਆਲ ਮੁਸਲਿਮ ਵੈਲਫੇਅਰ ਸੁਸਾਇਟੀ ਦੇ ਕੌਮੀ ਪ੍ਰਧਾਨ ਮਾਨਿਕ ਅਲੀ ਦੀ ਪ੍ਰਧਾਨਗੀ ਹੇਠ ਮੀਟਿੰਗ ਹੋਈ, ਜਿਸ ਦੌਰਾਨ ਸ਼ੇਖ ਸਾਬਿਰ ਅਲੀ ਨੂੰ ਸੁਸਾਇਟੀ ਦਾ ਪੱਛਮੀ ਬੰਗਾਲ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਮਾਨਿਕ ਅਲੀ ਨੇ ਕਿਹਾ ਕਿ ਸਾਡੇ ਸਮਾਜ ਵਿੱਚ ਚੰਗੇ ਕੰਮਾਂ ਦੀ ਸ਼ਲਾਘਾ ਕੀਤੀ ਜਾਂਦੀ ਹੈ। ਇਸ ਮੌਕੇ ਮੁਹੰਮਦ ਫਿਰੋਜ਼, ਸਮੀਰ ਅਲੀ, ਲੁਤਫਰ ਰਹਿਮਾਨ, ਰਿਆਲ ਅਲੀ ਅਤੇ ਮੁਖਤਿਆਰ ਅਲੀ ਆਦਿ ਹਾਜ਼ਰ ਸਨ।
ਸਾਡੀ ਸੁਸਾਇਟੀ ਜਿਹੜਾ ਆਲ ਮੁਸਲਿਮ ਵੈਲਫੇਅਰ ਸੁਸਾਇਟੀ 2010 ਤੋਂ ਚੱਲਦੇ ਆ ਰਿਹਾ ਪੂਰਾ ਹਿੰਦੁਸਤਾਨ ਦਾ ਵਿੱਚ। ਅੱਜ ਇਹਨਾਂ ਨੇ ਕਲਕੱਤਾ, ਵੈਸਟ ਬੰਗਾਲ, ਹੁਗਲੀ ਜ਼ਿਲ੍ਹਾ ਤੋਂ ਆਇਆ, ਸਾਡੀ ਮੈਂਬਰਸ਼ਿਪ ਲੈਣ ਤੇ ਇੱਥੇ ਪੰਜਾਬ ਪਹੁੰਚਿਆ ਤੇ ਇਹ ਜਿਹੜਾ ਸਾਬਿਰ ਅਲੀ ਨੂੰ ਮੈਂ ਹੁਗਲੀ ਜ਼ਿਲ੍ਹਾ ਦਾ ਪ੍ਰਧਾਨ ਬਣਾਇਆ, ਹੁਗਲੀ ਜ਼ਿਲ੍ਹਾ ਦਾ।
ਸੰਯੁਕਤ ਕਿਸਾਨ ਭਲਾਈ ਸੰਸਥਾ ਦੀ ਮਹੀਨਾਵਾਰ ਮੀਟਿੰਗ ਪ੍ਰਧਾਨ ਮਨਜੀਤ ਸਿੰਘ ਬਾਠ ਅਤੇ ਡਾਕਟਰ ਕੁਲਵੰਤ ਸਿੰਘ ਨਿੱਝਰ ਦੀ ਅਗਵਾਈ ਵਿੱਚ ਹੋਈ। ਮੀਟਿੰਗ ਵਿੱਚ ਵੱਖ-ਵੱਖ ਤਰ੍ਹਾਂ ਦੇ ਮੁੱਦੇ ਵਿਚਾਰੇ ਗਏ। ਖਾਸ ਕਰ ਵਾਤਾਵਰਣ ਸੰਬੰਧੀ ਬੜੀ ਗੰਭੀਰਤਾ ਨਾਲ ਵਿਚਾਰ ਚਰਚਾ ਕੀਤੀ ਗਈ। ਇਸ ਮੌਕੇ ਹਰਦਿਆਲ ਸਿੰਘ ਬੋਲੀਆ, ਜਸਪਾਲ ਸਿੰਘ, ਨਰਿੰਦਰਪਾਲ ਸਿੰਘ ਢਿੱਲੋਂ, ਸੁਖਜਿੰਦਰ ਸਿੰਘ ਪੰਜਗਰਾਈਆ, ਕਰਮਜੀਤ ਸਿੰਘ, ਸੁਖਵਿੰਦਰ ਸਿੰਘ ਰਾਏਪੁਰ ਖੁਰਦ ਸਮੇਤ ਵੱਡੀ ਗਿਣਤੀ ਵਿੱਚ ਮੈਂਬਰਸ ਹਾਜ਼ਰ ਸਨ।
ਵੀਰ ਜੀ ਹੋਣਾਂ ਨੇ ਸਾਰੇ ਰੁੱਖ ਲਾਉਣ ਦੀ ਗੱਲ ਕੀਤੀ ਆ, ਨਾਲ ਮੈਂ ਵੀ ਤੁਹਾਨੂੰ ਸੁਝਾਅ ਦੇਵਾਂਗਾ, ਆਖਣਾ ਕਿ ਆਪਣੀ ਐਡ ਕਰ ਰਿਹਾ ਆ। ਦਾਸ ਨੂੰ ਮੜੀਆਂ ਦੇ ਵਿੱਚ ਲੱਗੇ ਵੀ ਰੁੱਖ ਸੁੱਕਣ ਡਏ ਆ, ਉਹ ਟੈਂਕੀ ਖਰਾਬ ਹੋ ਗਈ, ਪਾਣੀ ਨਹੀਂ ਹੈਗਾ। ਅੱਜ ਅਸੀਂ ਜੀਪ ਦੇ ਉੱਪਰ 1000 ਲੀਟਰ ਦੀ ਟੈਂਕੀ ਰੱਖ ਕੇ ਸਾਰੇ ਰੁੱਖਾਂ ਨੂੰ ਪਾਣੀ ਪਾ ਕੇ ਆਏ ਆ ਦੁਪਹਿਰੇ 11:30 ਵਜੇ, ਨਾਲ ਸਿਉਂਕ ਵਾਲੀ ਦਵਾਈ ਪਾਈ ਆ।
ਭਗਤ EMPLOYERS welfare association Punjab Amritsar ਵੱਲੋਂ ਸਤਿਗੁਰੂ ਕਬੀਰ ਜੀ ਮਹਾਰਾਜ ਦਾ 626ਵਾਂ ਜਨਮ ਦਿਵਸ ਸਤਿਗੁਰੂ ਕਬੀਰ ਭਵਨ, ਬੋੜੀ ਸਾਹਿਬ ਰੋਡ, ਪ੍ਰੇਮ ਨਗਰ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਤਾਰਾ ਚੰਦ ਭਗਤ ਪ੍ਰਧਾਨ ਦੀ ਪ੍ਰਧਾਨਗੀ ਹੇਠ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਮੋਹਨ ਲਾਲ, ਲਖਵਿੰਦਰ ਸਿੰਘ ਕਲੇਰ, ਕੇਵਲ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਅੱਜ ਭਗਤ ਇੰਪਲਾਈ ਵੈਲਫੇਅਰ ਐਸੋਸੀਏਸ਼ਨ ਵੱਲੋਂ ਸਤਿਗੁਰ ਕਬੀਰ ਜੀ ਮਹਾਰਾਜ ਦਾ 626ਵਾਂ ਪ੍ਰਕਾਸ਼ ਉਤਸਵ ਕਬੀਰ ਭਵਨ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸਤਿਗੁਰ ਕਬੀਰ ਜੀ ਇੱਕ ਮਹਾਨ ਕ੍ਰਾਂਤੀਕਾਰੀ ਸਨ ਔਰ ਉਸ ਵੇਲੇ ਦੇ ਸਮਾਜ ਸੁਧਾਰਕ ਸਨ।
ਆਖਿਰ ਵਿੱਚ ਮੁੱਖ ਖਬਰਾਂ ਇੱਕ